ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਰੇਖਾਵਾਂ ਤੇ ਕੋਣਾਂ ਵਾਲਾ ਚੈਪਟਰ ਜਿਹੜਾ ਸ਼ੁਰੂ ਕੀਤਾ ਹੋਇਆ ਬੇਟਾ, ਤਾਂ ਉਹਦੇ ਵਿੱਚ ਬੇਟਾ ਆਪਾਂ ਕੁਝ ਗੱਲਾਂ ਕਰ ਚੁੱਕੇ ਹਾਂ। ਹੁਣ ਅਗਲੇ ਟੌਪਿਕ ਤੇ ਗੱਲ ਕਰਦੇ ਹਾਂ। ਅੱਗੇ ਆ ਗਿਆ ਬੇਟਾ ਪੁਆਇੰਟ ਸਿਖਰ ਸਨਮੁਖ ਕੋਣ। ਸਿਖਰ ਸਨਮੁਖ ਕੋਣ ਕਿਹਨੂੰ ਕਹਿੰਦੇ ਆ? ਕਹਿੰਦਾ ਜੇਕਰ ਦੋ ਰੇਖਾਵਾਂ ਇੱਕ ਦੂਜੇ ਨੂੰ ਕੱਟਦੀਆਂ ਹਨ ਤਾਂ ਸਿਖਰ ਸਨਮੁਖ ਕੋਣਾਂ ਦੇ ਦੋ ਜੋੜੇ ਬਣਦੇ ਹਨ। ਹਰੇਕ ਜੋੜੇ ਦੇ ਕੋਣ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ। ਤਾਂ ਬੇਟਾ ਇਹ ਫੇਰ ਸਮਝ ਲਓ ਵੀ ਇਹ ਕੀ ਗੱਲ ਕਰਨੀ ਚਾਹੁੰਦੇ ਆ। ਦੋ ਰੇਖਾਵਾਂ ਕਹਿੰਦਾ ਜੇਕਰ ਇੱਕ ਦੋ ਕੋਣਾਂ ਬਾਰੇ ਕੀ ਕਹਿੰਦਾ? ਕਹਿੰਦਾ ਜੇਕਰ ਦੋ ਰੇਖਾਵਾਂ ਆਪਸ ਦੇ ਵਿੱਚ ਕੱਟਦੀਆਂ ਪਈਆਂ ਤਾਂ ਇਹਨੂੰ ਬੇਟਾ ਕਾਟਵੇਂ ਬਿੰਦੂ ਨੂੰ ਸਿਖਰ ਕਹਿੰਦੇ ਜਾਂ ਇਹਨੂੰ ਉਹ ਕਹਿ ਲਓ। ਕਹਿੰਦਾ ਸਿਖਰ ਸਨਮੁਖ ਕੋਣਾਂ ਦੇ ਦੋ ਜੋੜੇ ਬਣਦੇ ਆ। ਇੱਕ ਤਾਂ ਬੇਟਾ ਆਹਾ ਕੋਣ ਹੋ ਗਿਆ ਤੇ ਇੱਕ ਆਹਾ ਕੋਣ ਹੋ ਗਿਆ। ਗੱਲ ਸਮਝ ਲੱਗ ਗਈ? ਇਹਨੂੰ ਬੇਟਾ ਆਹਮੋ ਸਾਹਮਣੇ ਦੇ ਕੋਣਾਂ ਨੂੰ, ਆਹ ਸਿਖਰ ਹੈ, ਸਿਖਰ ਦੇ ਦੋਵੇਂ ਸਾਹਮਣੇ ਹੁੰਦੇ ਆ, ਇਹਨਾਂ ਨੂੰ ਸਿਖਰ ਸਨਮੁਖ ਕੋਣ ਕਹਿੰਦੇ ਆ। ਠੀਕ ਹੈ ਬੇਟਾ। ਤੇ ਤੀਜਾ ਇੱਕ ਆਹਾ ਕੋਣ ਹੋ ਗਿਆ ਬੇਟਾ ਤੇ ਇੱਕ ਆਹਾ ਕੋਣ ਹੋ ਗਿਆ, ਇਹ ਵੀ ਸਿਖਰ ਸਨਮੁਖ ਕੋਣ ਹੋ ਗਏ ਬੇਟਾ। ਆਹਾ ਤੇ ਆਹਾ ਬਰਾਬਰ ਹੋਣਗੇ, ਆਹਾ ਕੋਣ ਤੇ ਆਹਾ ਕੋਣ ਆ ਜਿਹੜਾ ਬਰਾਬਰ ਹੁੰਦਾ ਮਿਣਤੀ ਦੇ ਵਿੱਚ। ਗੱਲ ਸਮਝ ਲੱਗ ਗਈ? ਸਿਖਰ ਸਨਮੁਖ ਕੋਣਾਂ ਦੇ ਦੋ ਜੋੜੇ ਬਣਦੇ ਜਦੋਂ ਦੋ ਰੇਖਾਵਾਂ ਆਪਸ ਦੇ ਵਿੱਚ ਕੱਟਦੀਆਂ ਤਾਂ ਦੋਵੇਂ ਜੋੜੇ ਆ ਜਿਹੜੇ ਉਹ ਆਪਸ ਦੇ ਵਿੱਚ ਬਰਾਬਰ ਹੁੰਦੇ ਆ। ਠੀਕ ਆ। ਆਹ ਕੋਣ ਇਹਦੇ ਬਰਾਬਰ ਹੋਊਗਾ, ਆਹ ਕੋਣ ਇਹਦੇ ਬਰਾਬਰ ਹੋਊਗਾ। ਜਦੋਂ ਵੀ ਦੋ ਰੇਖਾਵਾਂ ਆਪਸ 'ਚ ਕੱਟਦੀਆਂ ਤਾਂ ਸਿਖਰ ਸਨਮੁਖ ਕੋਣਾਂ ਦੇ ਦੋ ਜੋੜੇ ਬਣਦੇ। ਇਹ ਗੱਲ ਸਮਝਾਉਣੀ ਚਾਹੁੰਦਾ। ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚ ਸਿਖਰ ਸਨਮੁਖ ਕੋਣਾਂ ਦਾ ਪਹਿਲਾ ਜੋੜਾ A O C ਅਤੇ B O D ਹੈ, ਜਦੋਂ ਕਿ ਦੂਜਾ ਜੋੜਾ B O C ਤੇ A O D ਹੈ। ਇਸ ਲਈ ਬੇਟਾ ਆਹ ਸਿਖਰ ਸਨਮੁਖ ਕੋਣ ਬਣਾਏ ਹੋਏ ਆ। ਠੀਕ ਹੈ। ਤਾਂ ਤੁਹਾਨੂੰ ਦੱਸਿਆ ਸੀ ਜਦੋਂ ਬੇਟਾ ਇਹਦਾ ਨਾਮਕਰਨ ਆ, ਪਹਿਲਾ ਜੋੜਾ ਇੱਕ ਤਾਂ ਆ ਉੱਪਰਲਾ ਤੇ ਇੱਕ ਥੱਲੜਾ। ਠੀਕ ਹੈ। ਪਹਿਲਾ ਜੋੜਾ A O C ਤੇ B ਆ B O D ਹੈ, ਸਿਖਰ ਸਨਮੁਖ ਕੋਣਾਂ ਦਾ ਜੋੜਾ, ਇੱਕ ਆਹਾ ਤੇ ਇੱਕ ਆਹਾ, ਇਹ ਸਿਖਰ ਸਨਮੁਖ ਕੋਣ ਆ, ਇਹ ਮਿਣਤੀ ਚ ਆਪਸ ਦੇ ਵਿੱਚ ਬਰਾਬਰ ਹੋਣਗੇ। ਇੱਕ ਆਹਾ ਬੇਟਾ ਕੋਣ ਆ ਤੇ ਇੱਕ ਆਹ ਕੋਣ ਆ, ਇਹ ਦੋਵੇਂ ਵੀ ਸਿਖਰ ਸਨਮੁਖ ਕੋਣ ਆ, ਇਹ ਵੀ ਮਿਣਤੀ ਦੇ ਵਿੱਚ ਬਰਾਬਰ ਹੋਣਗੇ। ਠੀਕ ਹੈ ਬੇਟਾ। ਇਹ ਸੀਗੇ ਸਿਖਰ ਸਨਮੁਖ ਕੋਣ। ਅੱਗੇ ਆ ਗਿਆ ਬੇਟਾ ਸਮਾਨ ਅੰਤਰ ਰੇਖਾਵਾਂ। ਸਮਾਨ ਅੰਤਰ ਰੇਖਾਵਾਂ ਕਿਹਨਾਂ ਨੂੰ ਕਹਿੰਦੇ ਆ ਬੇਟਾ? ਕੋਈ ਵੀ ਦੋ ਰੇਖਾਵਾਂ ਜਿਹੜੀਆਂ ਇੱਕ ਦੂਜੇ ਤੋਂ ਬਰਾਬਰ, ਇੱਕ ਕਹਿੰਦਾ ਦੋ ਰੇਖਾਵਾਂ ਇੱਕੋ ਸਮਤਲ ਤੇ ਪਈਆਂ ਜਿਨ੍ਹਾਂ ਦੀ ਇੱਕ ਦੂਜੇ ਤੋਂ ਦੂਰੀ ਹਰ ਥਾਂ ਤੇ ਇੱਕੋ ਜਿਹੀ ਨੂੰ ਸਮਾਨ ਅੰਤਰ ਰੇਖਾਵਾਂ ਕਿਹਾ ਜਾਂਦਾ। ਅਜਿਹੀਆਂ ਲਾਈਨਾਂ ਕਦੇ ਵੀ ਇੱਕ ਦੂਜੇ ਨਾਲ ਨਹੀਂ ਮਿਲਦੀਆਂ। ਜਿਵੇਂ ਬੇਟਾ ਤੁਸੀਂ ਕੋਈ ਵੀ ਦੋ ਰੇਖਾਵਾਂ ਠੀਕ ਹੈ, ਜਿਹੜੀ ਹਰ ਜਗ੍ਹਾ ਤੋਂ ਜਿਨ੍ਹਾਂ ਦੀ ਆਪਸੀ ਦੂਰੀ ਬਰਾਬਰ ਹੈਗੀ ਹੈ, ਕਹਿੰਦਾ ਇਹਨਾਂ ਨੂੰ ਸਮਾਨ ਅੰਤਰ ਰੇਖਾਵਾਂ ਕਿਹਾ ਜਾਂਦਾ ਹੈ। ਠੀਕ ਹੈ, ਇਹ ਕਿਤੇ ਵੀ ਆਪਸ ਦੇ ਵਿੱਚ ਨਹੀਂ ਮਿਲਦੀਆਂ। ਠੀਕ ਹੈ, ਜਿਵੇਂ ਰੇਲ ਗੱਡੀ ਦੀਆਂ ਲਾਈਨਾਂ ਆਪਸ ਦੇ ਵਿੱਚ ਨਹੀਂ ਮਿਲਦੀਆਂ, ਇਸੇ ਤਰ੍ਹਾਂ ਬੇਟਾ ਇਹ ਅਨੰਤ ਤੱਕ ਸਮਾਨ ਦੂਰੀ ਦੇ ਉੱਤੇ ਹੀ ਰਹਿੰਦੀਆਂ, ਇਹਨਾਂ ਨੂੰ ਸਮਾਨ ਅੰਤਰ ਰੇਖਾਵਾਂ ਕਿਹਾ ਜਾਂਦਾ। ਠੀਕ ਹੈ, ਤਾਂ ਅੱਗੇ ਕਹਿੰਦਾ ਪਿਆ, ਜਿਹੜੀ ਰੇਖਾ ਦੋ ਜਾਂ ਦੋ ਤੋਂ ਵੱਧ ਰੇਖਾਵਾਂ ਨੂੰ ਵੱਖ-ਵੱਖ ਬਿੰਦੂਆਂ ਤੇ ਕੱਟਦੀ ਹੈ, ਉਸ ਨੂੰ ਟਰਾਂਸਵਰਸਲ ਲਾਈਨ ਜਾਂ ਕਾਟਵੀਂ ਰੇਖਾ ਕਿਹਾ ਜਾਂਦਾ ਹੈ। ਤਾਂ ਅੱਗੇ ਕਹਿੰਦਾ ਪਿਆ, ਦਿੱਤੇ ਚਿੱਤਰ ਵਿੱਚ, ਗੱਲ ਸਮਝ ਲੱਗ ਗਈ, ਦੋ ਜਾਂ ਵੱਧ ਰੇਖਾਵਾਂ ਨੂੰ ਦੋ ਵੱਖ-ਵੱਖ ਬਿੰਦੂਆਂ ਦੇ ਉੱਤੇ ਕੱਟਦੀ ਹੈ, ਉਹਨੂੰ ਕਾਟਵੀਂ ਰੇਖਾ। ਬੇਟਾ ਆਹ ਦੋ ਰੇਖਾਵਾਂ ਪੈਰਲਲ ਸੀ, ਇਹਨੂੰ ਜੇਕਰ ਇੱਕ ਰੇ ਇੱਕ ਕਾਟਵੀਂ ਰੇਖਾ ਕੱਟਦੀ ਹੈ ਤਾਂ ਇਹਨੂੰ ਕੀ ਕਹਿੰਦੇ ਆ? ਟਰਾਂਸਵਰਸਲ ਲਾਈਨ ਜਾਂ ਕਾਟਵੀਂ ਰੇਖਾ। ਠੀਕ ਹੈ ਬੇਟਾ, ਆਹ ਦੋਵੇਂ ਲਾਈਨਾਂ ਪੈਰਲਲ ਸੀਗੀਆਂ, ਸਮਾਨ ਅੰਤਰ ਸੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਠੀਕ ਹੈ, ਦਿੱਤੇ ਚਿੱਤਰ ਵਿੱਚ ਰੇਖਾ ਐਮ ਤੇ ਰੇਖਾ ਐਨ ਦੇ ਸਮਾਨ ਅੰਤਰ ਹੈ ਅਤੇ ਰੇਖਾ ਐਲ ਇੱਕ ਕਾਟਵੀਂ ਰੇਖਾ ਹੈ। ਲਓ ਬੇਟਾ, ਆ ਗਿਆ ਚਿੱਤਰ, ਆ ਐਮ ਆ ਰੇਖਾ ਤੇ ਆ ਐਨ ਹੈ, ਆ ਬੇਟਾ ਇੱਕ ਕਾਟਵੀਂ ਰੇਖਾ ਹੈਗੀ ਹੈ ਐਲ। ਠੀਕ ਹੈ ਬੇਟਾ, ਤਾਂ ਟੋਟਲ ਬੇਟਾ ਕਿੰਨੇ ਕੋਣ ਬਣ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਕੋਣ ਬਣਦੇ ਪਏ। ਤਾਂ ਤੁਹਾਨੂੰ ਪਤਾ ਬੇਟਾ ਆ ਇੱਕ ਤੇ ਤਿੰਨ ਸਿਖਰ ਸਨਮੁਖ ਕੋਣ ਆ, ਦੋ ਤੇ ਚਾਰ ਸਿਖਰ ਸਨਮੁਖ ਆ। ਠੀਕ ਹੈ, ਸਿਖਰ ਸਿਖਰਾਂ ਦੇ ਸਾਹਮਣੇ ਆ। ਠੀਕ ਹੈ, ਆ ਵੀ ਬੇਟਾ ਦੇਖੋ, ਆ ਵੀ ਛੇ ਤੇ ਅੱਠ ਸਿਖਰ ਸਨਮੁਖ ਕੋਣ ਆ, ਸੱਤ ਤੇ ਪੰਜ ਸਿਖਰ ਸਨਮੁਖ ਕੋਣ ਹੈਗੇ ਆ। ਠੀਕ ਹੈ ਬੇਟਾ, ਜਦੋਂ ਇਸ ਤਰ੍ਹਾਂ ਰੇਖਾਵਾਂ ਕੱਟਦੀਆਂ ਬੇਟਾ ਤਾਂ ਆ ਅੱਠ ਕੋਣ ਬਣਦੇ ਆ, ਦੋ ਸਮਾਨਾਂਤਰ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਹੈ। ਤਾਂ ਬੇਟਾ ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਸਟੱਡੀ ਕਰਾਂਗੇ, ਬਸ ਇਹਦੇ ਨਾਲ ਹੀ ਇਹ ਚੈਪਟਰ ਦੀ ਖਤਮ ਹੋ ਜਾਣੀ ਹੈ, ਜਿਹੜੀ ਥਿਊਰੀ ਵਾਲਾ ਪੋਰਸ਼ਨ ਹੈਗਾ। ਕਹਿੰਦਾ ਸੰਗਤ ਕੋਣ, ਸੰਗਤ ਕੋਣ ਕਿਹਨੂੰ ਕਹਿੰਦੇ ਬੇਟਾ? ਇਹਨੂੰ ਔਖ ਨਹੀਂ ਮੰਨਣੀ, ਦੋ ਤਿੰਨ ਤਰ੍ਹਾਂ ਦੇ ਕੋਣ ਹੈਗੇ, ਇਹਨਾਂ ਨੂੰ ਬਸ ਚੇਤੇ ਕਰ ਲੈਣਾ ਜਦੋਂ ਕਾਟਵੀਂ ਰੇਖਾ ਨੂੰ ਕੋਈ ਦੋ ਸਮਾਨਾਂਤਰ ਰੇਖਾਵਾਂ ਨੂੰ ਕਾਟਵੀਂ ਰੇਖਾ ਕੱਟਦੀ ਹੈ। ਕਹਿੰਦਾ ਜੇਕਰ ਕੋਈ ਕਾਟਵੀਂ ਰੇਖਾ ਦੋ ਸਮਾਨਾਂਤਰ ਰੇਖਾਵਾਂ ਨੂੰ ਕੱਟਦੀ ਹੈ ਤਾਂ ਸੰਗਤ ਕੋਣਾਂ ਦਾ ਹਰੇਕ ਜੋੜਾ ਬਰਾਬਰ ਹੁੰਦਾ ਹੈ। ਤਾਂ ਬੇਟਾ ਆਹ ਦੇਖੋ, ਆਹ ਕਾਟਵੀਂ ਰੇਖਾ ਬੇਟਾ ਆਪਾਂ ਸਿਖਰ ਸਨਮੁਖ ਕੋਣਾਂ ਦੇ ਹਿਸਾਬ ਦੇ ਨਾਲ ਜੇ ਆਹ ਇੱਕ ਸੌ ਤੀਹ ਡਿਗਰੀ ਦਾ ਤਾਂ ਆਹ ਵੀ ਇੱਕ ਸੌ ਤੀਹ ਡਿਗਰੀ ਦਾ ਹੋ ਗਿਆ ਬੇਟਾ, ਕਿਉਂਕਿ ਸਿਖਰ ਸਨਮੁਖ ਕੋਣ ਆਹ ਪੰਜਾਹ ਦਾ ਤੇ ਆਹ ਵੀ ਪੰਜਾਹ ਦਾ ਹੋ ਗਿਆ। ਠੀਕ ਹੈ ਬੇਟਾ, ਇਸੇ ਤਰ੍ਹਾਂ ਹੀ ਕਿਉਂਕਿ ਇੱਕੋ ਲਾਈਨ ਕੱਟਦੀ ਪਈ, ਆਹ ਇੱਕ ਸੌ ਤੀਹ ਦਾ ਤੇ ਆਹ ਵੀ ਇੱਕ ਸੌ ਤੀਹ ਦਾ ਹੋਊਗਾ, ਆਹ ਪੰਜਾਹ ਦਾ ਤੇ ਆਹ ਵੀ ਪੰਜਾਹ ਦਾ ਹੋਊਗਾ।
ਤਾਂ ਬੇਟਾ ਫਿਰ ਸੁਣ ਲਓ ਵੀ ਆ ਜਦੋਂ ਦੋ ਸਮਾਨ ਅੰਤਰ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਆ, ਟੋਟਲ ਅੱਠ ਕੋਣ ਬਣਦੇ ਬੇਟਾ। ਤਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ ਵੀ ਜਿਹੜੇ ਸਿਖਰ ਸਨਮੁਖ ਕੋਣ ਹੁੰਦੇ ਬਰਾਬਰ। ਆਪਾਂ ਮੰਨ ਲਿਆ ਜੇ ਆ ਇੱਕ ਸੌ ਤੀਹ ਦਾ ਤਾਂ ਆ ਵੀ ਇੱਕ ਸੌ ਤੀਹ ਦਾ, ਆ ਪੰਜਾਹ ਦਾ ਤੇ ਆ ਵੀ ਪੰਜਾਹ ਦਾ ਹੋਊਗਾ। ਇੱਕ ਚੱਕਰ ਦੇ ਵਿੱਚ ਟੋਟਲ ਕੋਣ ਤਿੰਨ ਸੌ ਸੱਠ ਡਿਗਰੀ ਦਾ ਬਣਦਾ ਆ। ਬਸ ਬੇਟਾ ਇਹੀ ਗੇਮ ਆ ਸਾਰੀ ਇਸ ਚੈਪਟਰ ਦੇ ਵਿੱਚ ਵੀ ਚੱਕਰ 'ਚ ਕੋਣ ਤਿੰਨ ਸੌ ਸੱਠ ਦਾ ਬਣਦਾ, ਠੀਕ ਹੈ। ਤਾਂ ਆ ਵੀ ਬੇਟਾ ਉਸੇ ਤਰ੍ਹਾਂ ਹੀ, ਕਿਉਂਕਿ ਸੇਮ ਕਾਟਵੀਂ ਰੇਖਾ ਕੱਟਦੀ ਪਈ ਆ, ਆਹ ਲਾਈਨਾਂ ਸਮਾਨ ਅੰਤਰ ਹੈ, ਤਾਂ ਫਿਰ ਆ ਵੀ ਇੱਕ ਸੌ ਤੀਹ ਦਾ, ਆ ਵੀ ਇੱਕ ਸੌ ਤੀਹ ਦਾ, ਆ ਪੰਜਾਹ ਦਾ ਤੇ ਆਹ ਪੰਜਾਹ ਦਾ। ਹੁਣ ਬੇਟਾ ਅੱਗੇ ਕਹਿੰਦਾ ਸੰਗਤ ਕੋਣਾਂ ਦਾ ਹਰੇਕ ਜੋੜਾ ਬਰਾਬਰ ਹੁੰਦਾ ਹੈ। ਤਾਂ ਸੰਗਤ ਕੋਣ, ਹਾਂ ਬੇਟਾ, ਤਾਂ ਆਪਾਂ ਗੱਲ ਕਰ ਰਹੇ ਹਾਂ ਸੰਗਤ ਕੋਣਾਂ ਦੀ। ਕਹਿੰਦਾ ਸੰਗਤ ਕੋਣਾਂ ਦਾ ਹਰੇਕ ਜੋੜਾ ਬਰਾਬਰ ਹੁੰਦਾ। ਬਸ ਬੇਟਾ ਇਹ ਤੁਸੀਂ ਚੇਤੇ ਰੱਖਣਾ ਵੀ ਜਦੋਂ ਦੋ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਹੈ ਤਾਂ ਸੰਗਤ ਕੋਣਾਂ ਦਾ ਜੋੜਾ ਬਰਾਬਰ ਹੁੰਦਾ। ਇੱਥੇ ਬੇਟਾ ਐਂਗਲ ਇੱਕ ਤੇ ਐਂਗਲ ਪੰਜ ਇਹ ਕੀ ਹੈ? ਸੰਗਤ ਕੋਣ ਹੈਗੇ ਆ, ਠੀਕ ਹੈ ਬੇਟਾ। ਐਂਗਲ ਦੋ ਤੇ ਐਂਗਲ ਛੇ ਇਹ ਵੀ ਸੰਗਤ ਕੋਣ ਹੈਗੇ ਆ, ਠੀਕ ਹੈ ਬੇਟਾ। ਐਂਗਲ ਇੱਕ ਤੇ ਐਂਗਲ ਪੰਜ ਸੰਗਤ ਆ, ਦੇਖੋ ਬਰਾਬਰ ਆ, ਇੱਕ ਸੌ ਤੀਹ ਤੇ ਆ ਵੀ ਇੱਕ ਸੌ ਤੀਹ। ਐਂਗਲ ਦੋ ਤੇ ਐਂਗਲ ਛੇ ਆ ਇੱਕ ਸੌ ਆ ਪੰਜਾਹ ਡਿਗਰੀ ਤੇ ਆ ਵੀ ਪੰਜਾਹ ਡਿਗਰੀ। ਇਸੇ ਤਰ੍ਹਾਂ ਹੀ ਬੇਟਾ ਐਂਗਲ ਚਾਰ ਆ ਅੰਦਰਲੇ ਪਾਸੇ ਆ ਗਿਆ, ਇਹਦੇ ਸੰਗਤ ਆਹਾ ਕੋਣ ਆ, ਠੀਕ ਹੈ। ਐਂਗਲ ਅੱਠ ਆ ਪੰਜਾਹ ਤੇ ਆ ਵੀ ਪੰਜਾਹ। ਇੱਧਰ ਐਂਗਲ ਤਿੰਨ ਤੇ ਐਂਗਲ ਸੱਤ ਆ ਵੀ ਇੱਕ ਸੌ ਤੀਹ ਤੇ ਆ ਵੀ ਇੱਕ ਸੌ ਤੀਹ, ਠੀਕ ਹੈ ਬੇਟਾ। ਤਾਂ ਬੇਟਾ ਜਿਵੇਂ ਥੋੜ੍ਹਾ ਜਿਹਾ ਅਭਿਆਸ ਕਰੋਗੇ ਤੁਹਾਨੂੰ ਗੱਲ ਕਲੀਅਰ ਹੋ ਜਾਊਗੀ ਇਹਦੇ ਬਾਰੇ, ਠੀਕ ਹੈ। ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੈਗਾ। ਅੱਗੇ ਆ ਗਏ, ਬਸ ਬੇਟਾ ਕੋਣ ਐਂਗਲ ਰਿਲੇਸ਼ਨ ਹੀ ਸਮਝਣੇ ਆ। ਅੱਗੇ ਆ ਗਏ ਬੇਟਾ ਅੰਦਰਲੇ ਇਕਾਂਤਰ ਕੋਣ। ਜੇਕਰ ਕੋਈ ਕਾਟਵੀਂ ਰੇਖਾ ਦੋ ਸਮਾਂਤਰ ਰੇਖਾਵਾਂ ਨੂੰ ਕੱਟਦੀ ਹੈ ਤਾਂ ਅੰਦਰਲੇ ਇਕਾਂਤਰ ਕੋਣਾਂ ਦਾ ਹਰੇਕ ਜੋੜਾ ਬਰਾਬਰ ਹੁੰਦਾ ਹੈ। ਜਾਨੀ ਤਾਂ ਬੇਟਾ ਅੰਦਰਲੇ ਇਕਾਂਤਰ ਕੋਣ, ਇਕਾਂਤਰ ਕੋਣ ਬੇਟਾ ਇਸ ਤਰ੍ਹਾਂ ਕਰਕੇ ਜ਼ੈਡ ਦੀ ਸ਼ੇਪ ਦੇ ਵਿੱਚ, ਠੀਕ ਹੈ, ਬਣਦੇ ਆ, ਇਹ ਧਿਆਨ ਰੱਖਣਾ ਤੁਸੀਂ। ਆ ਬੇਟਾ ਆ ਆ ਗਿਆ ਨਾ, ਆ ਚਾਰ ਨੰਬਰ ਤੇ ਛੇ ਨੰਬਰ, ਆ ਚਾਰ ਪੰਜਾਹ ਦਾ ਤੇ ਆ ਛੇ ਪੰਜਾਹ ਦਾ ਅੰਦਰਲੇ ਇਕਾਂਤਰ ਆ। ਆ ਬੇਟਾ ਤਿੰਨ ਨੰਬਰ ਤੇ ਆਹ ਪੰਜ ਨੰਬਰ, ਇਹ ਅੰਦਰਲੇ ਇਕਾਂਤਰ ਹੈਗੇ ਆ, ਠੀਕ ਹੈ, ਇਹ ਬਰਾਬਰ ਹੁੰਦੇ ਆ। ਗੱਲ ਸਮਝ ਲੱਗ ਗਈ ਬੇਟਾ? ਇਕਾਂਤਰ ਕੋਣ ਆ ਜਿਹੜੇ ਬੇਟਾ ਆ ਜ਼ੈਡ ਸ਼ੇਪ ਦੇ ਵਿੱਚ ਬਣਦੇ, ਇੱਕ ਆ ਹੋ ਗਿਆ ਤੇ ਇੱਕ ਐਂਗਲ ਚਾਰ ਤੇ ਐਂਗਲ ਛੇ, ਇਹ ਸੰਗ ਇਹ ਕਿਹੜੇ ਆ? ਇਕਾਂਤਰ ਕੋਣ, ਠੀਕ ਹੈ। ਤਾਂ ਐਂਗਲ ਤਿੰਨ ਤੇ ਐਂਗਲ ਪੰਜ ਅੰਦਰਲੇ ਇਕਾਂਤਰ ਹੈ। ਇਸੇ ਤਰ੍ਹਾਂ ਹੀ ਬੇਟਾ ਆਹ ਜਿਹੜੇ ਹੈਗੇ ਬਾਹਰੀ ਇਕਾਂਤਰ ਹੈ, ਐਂਗਲ ਇੱਕ ਤੇ ਐਂਗਲ ਸੱਤ ਬਾਹਰੀ ਇਕਾਂਤਰ ਇਹ ਵੀ ਬਰਾਬਰ ਹੁੰਦੇ, ਐਂਗਲ ਦੋ ਤੇ ਐਂਗਲ ਅੱਠ ਇਹ ਵੀ ਬਰਾਬਰ ਹੁੰਦੇ ਆ, ਇਹ ਬਾਹਰੀ ਇਕਾਂਤਰ ਕੋਣ ਹੈਗੇ ਆ। ਠੀਕ ਹੈ ਬੇਟਾ, ਬਸ ਜੇ ਇਹ ਸੰਗਤ ਕੋਣ ਤੇ ਇਕਾਂਤਰ ਕੋਣ ਸਮਝ ਗਏ ਤਾਂ ਸਮਝ ਲਓ ਚੈਪਟਰ ਸਮਝ ਗਏ, ਕੋਣਾਂ ਦਾ ਰਿਲੇਸ਼ਨ ਤੁਸੀਂ ਸਮਝ ਗਏ ਸਾਰੇ ਦਾ ਸਾਰਾ। ਅੱਗੇ ਬੇਟਾ ਬਾਹਰਲੇ ਇਕਾਂਤਰ ਕੋਣ ਆ, ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ, ਦੋ ਕਾਟਵੀਂ ਰੇਖਾਵਾਂ ਨੂੰ ਇੱਕ ਰੇਖਾ ਕੱਟਦੀ ਹੈ ਤਾਂ ਬਾਹਰੀ ਇਕਾਂਤਰ ਕੋਣਾਂ ਦਾ ਹਰ ਜੋੜਾ ਬਰਾਬਰ ਹੁੰਦਾ ਆ। ਬੇਟਾ ਪਹਿਲਾਂ ਅੰਦਰਲੇ ਜੋੜ ਅੰਦਰਲੇ ਪਾਸੇ, ਕੋਣ ਅੰਦਰਲੇ ਪਾਸੇ ਸੀ, ਆ ਬਾਹਰੀ ਇਕਾਂਤਰ ਐਂਗਲ ਐਂਗ ਇੱਕ ਤੇ ਐਂਗਲ ਸੱਤ, ਐਂਗਲ ਦੋ ਤੇ ਐਂਗਲ ਅੱਠ ਆਪਾਂ ਪਹਿਲਾਂ ਹੀ ਗੱਲ ਕਰ ਆਏ ਹੋਏ ਆ। ਠੀਕ ਹੈ ਬੇਟਾ, ਅੰਦਰਲੇ ਇਕਾਂਤਰ ਵੀ ਬਰਾਬਰ ਹੁੰਦੇ, ਬਾਹਰੀ ਇਕਾਂਤਰ ਕੋਣ ਵੀ ਮਿਣਤੀ ਵਿੱਚ ਬਰਾਬਰ ਹੁੰਦੇ ਆ। ਠੀਕ ਹੈ ਬੇਟਾ, ਤਾਂ ਅੱਗੇ ਬੇਟਾ ਮੇਨ ਪੁਆਇੰਟ ਆ ਗਿਆ, ਕਹਿੰਦਾ ਕਾਟਵੀਂ ਜੇਕਰ ਦੋ ਸਮਾਨ ਅੰਤਰ ਰੇਖਾਵਾਂ ਨੂੰ ਇੱਕ ਕਾਟਵੀਂ ਰੇਖਾ ਕੱਟਦੀ ਹੈ ਤਾਂ ਕਾਟਵੀਂ ਰੇਖਾ ਦੇ ਇੱਕ ਪਾਸੇ ਅੰਦਰੂਨੀ ਕੋਣ, ਲਗਾਤਾਰ ਅੰਦਰੂਨੀ ਜਾਂ ਸਹਿ ਅੰਦਰੂਨੀ ਕੋਣ ਨੂੰ ਕੱਟਦੀ ਹੈ ਤਾਂ ਇੱਕ ਪਾਸੇ ਦੇ ਅੰਦਰੂਨੀ ਕੋਣਾਂ ਦਾ ਹਰੇਕ ਜੋੜਾ ਸੰਪੂਰਕ ਹੁੰਦਾ ਹੈ। ਤਾਂ ਬੇਟਾ ਫੇਰ ਸੁਣ ਲਓ ਇਹ ਕੀ ਕਹਿਣਾ ਚਾਹੁੰਦਾ। ਸੰਪੂਰਕ ਕੋਣਾਂ ਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ। ਕਹਿੰਦਾ ਜੇਕਰ ਦੋ ਸਮਾਨ ਅੰਤਰ ਰੇਖਾਵਾਂ ਨੂੰ ਇੱਕ ਰੇਖਾ ਕੱਟਦੀ ਹੈ ਤਾਂ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਅੰਦਰੂਨੀ ਕੋਣ, ਆਹ ਦੇਖੋ ਬੇਟਾ ਅੰਦਰੂਨੀ ਕੋਣ ਕਾਟਵੀਂ ਰੇਖਾ ਦੇ ਇੱਕ ਪਾਸੇ ਆਹ ਅੰਦਰੂਨੀ ਕੋਣ ਆ ਪੰਜਾਹ ਤੇ ਇੱਕ ਸੌ ਤੀਹ, ਇਹ ਸੰਪੂਰਕ ਹੁੰਦੇ, ਇਹਨਾਂ ਦਾ ਜੋੜਫਲ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਠੀਕ ਆ, ਆਹ ਇੱਕ ਪਾਸੇ ਦੇ ਬਾਹਰੀ ਕੋਣ ਆ, ਇਹ ਵੀ ਸੰਪੂਰਕ ਹੁੰਦੇ ਆ, ਇੱਕ ਸੌ ਤੀਹ ਤੇ ਪੰਜਾਹ ਇੱਕ ਸੌ ਅੱਸੀ ਡਿਗਰੀ। ਠੀਕ ਹੈ, ਆ ਬੇਟਾ ਐਂਗਲ ਤਿੰਨ ਤੇ ਐਂਗਲ ਛੇ ਇੱਕ ਸੌ ਅੱਸੀ ਡਿਗਰੀ ਬਣ ਗਏ। ਆ ਬਾਹਰੀ ਕੋਣ ਹੋ ਗਏ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਬਾਹਰੀ ਕੋਣ, ਇਹ ਵੀ ਸੰਪੂਰਕ ਹੁੰਦੇ ਆ। ਠੀਕ ਹੈ ਬੇਟਾ, ਕਾਟਵੀਂ ਰੇਖਾ ਦੇ ਆ ਬੇਟਾ ਆਹ ਐਂਗਲ ਤੇ ਆਹ ਜਿਹੜੇ ਹੈਗੇ ਆ ਆ ਪੰਜਾਹ ਦਾ ਤੇ ਇੱਕ ਸੌ ਤੀਹ ਦਾ ਇੱਕ ਸੌ ਅੱਸੀ ਡਿਗਰੀ। ਬਸ ਬੇਟਾ ਇਹਨਾਂ ਦੇ ਕੋਣਾਂ ਦੀ ਪਹਿਚਾਣ ਕਰ ਲੈਣੀ ਆ ਤੁਸੀਂ। ਜੇ ਤੁਸੀਂ ਬੇਟਾ ਇਹ ਕੋਣਾਂ ਦੀ ਪਹਿਚਾਣ ਸਮਝ ਗਏ ਤਾਂ ਅੱਗੋਂ ਬੇਟਾ ਜਿਹੜਾ ਹੈਗਾ ਕੰਮ ਆਸਾਨ ਹੀ ਹੈਗਾ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਸੋ ਬੇਟਾ ਇਹ ਸੀਗੇ ਤੁਹਾਡੇ ਇਹ ਇਕਾਂਤਰ ਕੋਣ, ਸੰਗਤ ਕੋਣ ਤੇ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਬਾਹਰੀ ਕੋਣ ਤੇ ਜਿਹੜੇ ਹੈਗੇ ਆ ਬਾਹਰੀ ਕੋਣ ਸੰਪੂਰਕ ਹੁੰਦੇ ਆ ਤੇ ਅੰਦਰਲੇ ਅੰਦਰਲੇ ਕੋਣ ਆ ਜਿਹੜੇ ਇੱਕ ਪਾਸੇ ਦੇ ਉਹ ਵੀ ਸੰਪੂਰਕ ਹੁੰਦੇ ਆ। ਸੋ ਬੇਟਾ ਅਗਲੀ ਪੁਆਇੰਟ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।